ਗੁੱਡ ਮਾਰਨਿੰਗ ਸਾਰਿਆਂ ਨੂੰ, ਤੇ ਨਵੇਂ ਦਿਨ ਦੀ ਤੇ ਨਵੇਂ ਬਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ। ਤੇ ਮੀਂਹ ਪੈ ਗਿਆ ਬਹੁਤ ਜ਼ਿਆਦਾ, ਤੇ ਬਾਕੀ ਆ ਪਤਾ ਨਹੀਂ ਕੀ ਲੱਗਿਆ ਨੱਕ ਤੇ, ਚੱਲ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਖੂਨ ਨਿਕਲ ਕੇ ਰੁਕ ਗਿਆ। ਤੇ ਚੱਲਦੇ ਆ ਮੋਟਰ ਤੇ, ਦੇਖਦੇ ਆ ਵੀ ਕਿਵੇਂ ਦਾ ਮਾਹੌਲ ਆ, ਕਿੰਨਾ ਕੁ ਮੀਂਹ ਪੈ ਗਿਆ, ਤੇ ਤੁਹਾਨੂੰ ਵੀ ਦਿਖਾਉਂਦੇ ਆ। ਬਾਕੀ ਜਿਹਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰ ਲਿਓ, ਕਮੈਂਟ ਕਰਿਓ, ਲਾਈਕ ਕਰਿਓ, ਤੇ ਚੱਲਦੇ ਆ। ਲੈ ਵੀ ਆਪਾਂ ਚੱਲੇ ਆ ਮੋਟਰ ਤੇ, ਤੇ ਮੀਂਹ ਪੈ ਗਿਆ ਬਹੁਤ ਜ਼ਿਆਦਾ, ਤੇ ਕਮੈਂਟ ਕਰਕੇ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਜਿਹੜਾ ਪਿਆ। ਤੇ ਪਈ ਜੀ ਪਾਣੀ ਖੜਾ, ਤੇ ਆਪਾਂ ਜਾ ਰਹੇ ਆ ਮੋਟਰਸਾਈਕਲ ਤੇ। ਵੈਸੇ ਤੁਰ ਕੇ ਵੀ ਆ ਸਕਦੇ ਸੀ, ਮੈਨੂੰ ਐ ਤੇ ਵੀ ਗਾਰਾ ਜ਼ਿਆਦੇ ਹੋਊ, ਮੈਂ ਤਾਂ ਮੋਟਰਸਾਈਕਲ ਚੱਕ ਲਿਆ। ਚੱਲ ਕੋਈ ਨਾ। ਮੋਟਰ ਤੇ ਪਹੁੰਚ ਗਏ, ਤੇ ਮੋਟਰ ਤੇ ਮਿਲੇ ਆਪਾਂ ਨੂੰ ਦੋ ਬੰਦੇ, ਤੇ ਮੋਟਰ ਤੇ ਮਿਲੇ ਆਪਾਂ ਨੂੰ ਗੱਪੀ।
ਧੋ ਕੇ ਲੈ ਜਾ।
ਗੱਪੀ।
ਉਹ ਯਾਰ, ਜੈਸੇ ਧੋ ਕੇ ਫੇਰ ਜਾਊ ਬੰਦਾ ਦੁਬਾਰੇ ਮੋੜਨ।
ਕਰਾ ਵੀ ਤੁਸੀਂ ਗਏ ਨਹੀਂ ਉੱਥੇ, ਕਹਿੰਦੇ।
ਉਹਨੂੰ ਮਾਰ ਖੜ ਜਾ, ਬੁਲਾ ਬੰਦਾ ਅਸਲੀ ਮੇਨ ਬੰਦੇ ਨੂੰ।
ਮੇਨ ਬੰਦੇ ਨੂੰ ਬੁਲਾ ਲੈਣਾ।
ਮੰਗਾ ਕੇ ਦੇਖ, ਮੈਂ ਹੀ ਮੰਗਾਉਣਾ।
ਨਾ ਵਧੀਆ ਕੱਲ ਉੱਥੇ।
ਲੈ ਵੀ ਫੋਨ ਕਰਦੇ ਨੇ ਮੇਨ ਬੰਦੇ ਨੂੰ।
ਹਜੇ ਨਾ ਬਾਈ, ਅਸੀਂ ਖੜੇ, ਮੇਨ ਬੰਦੇ ਨੂੰ ਬੁਲਾ ਲਈਏ।
ਬੁਲਾ ਲਾ।
ਇਹਦੇ ਲੋਰ ਫੜ ਲਈ ਧੋ ਕੇ।
ਲਾ ਕੇ ਉਹੀ ਰੱਖ।
ਉਹਨਾਂ ਨੇ ਉਹੀ ਰੱਖ ਦੇਣੀ ਆ।
ਲੈ ਵੀ ਜੇ ਤੁਸੀਂ ਫ੍ਰੀ ਚ ਗਿਆਨ ਲੈਣਾ, ਗੱਲਾਂ ਸੁਣਨੀਆਂ ਨੇ ਤਾਂ ਆਹ ਮੁੰਡਿਆਂ ਨੂੰ ਮਿਲ ਲਓ।
ਆਹ ਯਾਰ ਤਿਆਰ ਕੀਤਾ ਸਮਾਨ।
ਅੱਛਾ।
ਨਹੀਂ ਆਈ ਕਿਤੇ ਮਹਿੰਗਾ ਮੈਂ ਤਾਂ 180 ਖਾਣੀ, 80 ਦੇ ਇੱਥੇ ਗਾ।
ਭਾਈ।
ਬਾਹਰ ਆਈਂ ਬਾਈ, ਇੱਧਰ ਹੀ ਵੇਟ ਕਰਦੇ ਨੇ ਬੰਦੇ। ਬਾਹਰ ਆਈਂ, ਵੇਟ ਕਰਦੇ ਨੇ ਬੰਦੇ।
ਮੈਨੂੰ ਸੁੱਤਾ ਪਿਆ ਲੱਗਦਾ ਇਹ, ਮੈਨੂੰ ਸੁੱਤਾ ਪਿਆ ਲੱਗਦਾ।
ਇਕੱਠ ਹੋਇਆ ਪਿਆ।
ਹਾਂ। ਤੇ ਨੇ ਜਾਣਾ ਤੀ ਸ੍ਰੀ ਫਤਿਹਗੜ੍ਹ ਸਾਹਿਬ, ਤੇ ਗਏ ਕਿਉਂ ਨਹੀਂ, ਇਹ ਦੱਸਣਗੇ ਦੁੱਖ ਆਪਦੇ।
ਇਹ ਮੇਨ ਕੋਚ ਸਾਹਿਬ ਸਾਡੇ ਇਹੀ ਨੇ, ਇਹਨਾਂ ਨੂੰ ਪੁੱਛ ਲਓ ਵੀ ਕੀ ਗੱਲ ਹੋ ਗਈ।
ਮੀਂਹ ਪੈਣ ਲੱਗ ਗਿਆ।
ਮੀਂਹ ਭਾਈ, ਮੀਂਹ ਪਿਆ ਵੀ ਬਹੁਤ ਆ ਭਾਈ।
ਮੀਂਹ ਪੈਣ ਲੱਗ ਗਿਆ ਜੀ।
ਮਾਲੀ ਕਹਿੰਦਾ ਬਲੌਗ ਬਣਾ ਕੇ ਪਾਊਂ ਭਾਈ, ਬੇਇੱਜ਼ਤੀ ਕਰਦਾ ਇਹਦਾ। ਆਏਂ ਨਹੀਂ ਕਹਿੰਦਾ ਛੱਡਦਾ ਤੈਨੂੰ।
ਹੁਣ ਤੁਹਾਨੂੰ ਦਿਖਾਉਣੇ ਆ ਆਪਣੇ ਮਟਰ, ਤੇ ਆ ਜਾਓ। ਹੋ ਐਵੇਂ ਦੀ ਵੱਟ ਆ ਤੇ ਗਿਰੀ ਨਾ ਜਾਈਏ। ਚੱਲ ਚੱਲ ਚੱਲ, ਪਹੁੰਚ ਗਏ ਆਪਾਂ। ਇੱਥੇ ਤੱਕ ਹੀ ਜਾ ਹੋਊਗਾ, ਬਾਕੀ ਦੇਖਦੇ ਆ, ਕਿਉਂਕਿ ਗਿੱਲਾ ਬਹੁਤ ਆ। ਇੱਧਰ ਮੂਲੀਆਂ। ਲਓ ਜੀ, ਪਹੁੰਚ ਗਏ ਮਟਰਾਂ ਦੇ ਕੋਲੇ। ਆਪਣਿਆਂ ਦੇ, ਆਪਣਿਆਂ ਦੇ। ਲਓ ਵੀ, ਦੇਖੋ ਮਾਹੌਲ ਮਟਰਾਂ ਦਾ। ਤੇ ਤਕਰੀਬਨ ਸਾਰੇ ਹੀ ਹੋ ਗਏ ਹਰੇ, ਕੋਈ ਵੱਟ ਐ ਹੈ ਨਹੀਂ ਵੀ ਨਾ ਹੋਈ ਹੋਵੇ। ਅੱਛਾ, ਆਹ ਨਹੀਂ ਹੋਏ ਆ, ਪਰ ਆਹ ਵੱਟ ਰਹਿ ਗਈ ਹਨਾ, ਆਹ ਉਰੋਂ ਰਹਿ ਗਏ। ਲਓ ਵੀ, ਮੈਂ ਕਹਿੰਦਾ ਸਾਰੇ ਹੋ ਗਏ, ਪਰ ਆਹ ਵੱਟ ਰਹਿ ਗਈ। ਇਹ ਦੁਬਾਰੇ ਦੁਬਾਰੇ ਲਾ ਲੈਣੇ ਤੀ ਇਹ, ਹੈਂ? ਨਹੀਂ ਲਾਣੇ ਦੀ ਹੋ ਜਾਣੀ ਤੀ ਯਾਰ।
ਤੇ ਹੁਣ ਚੱਲਦੇ ਆ ਉਧਰ ਮੁੰਡੇ ਕੋਲੇ, ਹਾਕਾਂ ਮਾਰਦਾ, ਹਰਾ ਵੱਢਦਾ, ਮਿਲਾਉਂਦੇ ਆ ਤੁਹਾਨੂੰ। ਭਾਈ ਹੁਣ ਚੱਲਿਆ ਡਾਕਟਰ ਸਾਹਿਬ ਕੋਲੇ।
ਹਾਂ, ਡਾਕਟਰ ਦੀ ਦੁਕਾਨ ਦਾ ਉਦਘਾਟਨ ਕਰ ਲਿਆ।
ਹਾਂ, ਤੇ ਫਲਫੀ ਪਾਏ ਨੇ ਮੁੰਡੇ ਨੇ, ਇੱਧਰ ਆਪਣਾ ਵੀ ਦਿਖਾ ਦਈਏ। ਆ ਚੱਕੋ, ਰੈੱਡ ਰੈੱਡ, ਖਤਰੇ ਕੀ ਨਿਸ਼ਾਨੀ। ਚਲੋ ਵੀ ਚੱਲੀਏ।
ਚਲੋ ਜੀ ਚਲੋ।
ਮੋਟਰਾਂ ਚਲਾਉਣ ਦਾ ਰੌਲਾ ਪੈ ਗਿਆ, ਠੰਡ ਬਹੁਤ ਆ।
ਕੰਮ ਬਹਿ ਗਿਆ ਭਾਈ, ਬਜ਼ੁਰਗ ਬਹਿੰਦੇ ਨੇ ਦੇਖ।
ਬਜ਼ੁਰਗ ਬਜ਼ੁਰਗ ਬੰਦੇ ਚਲਾਉਣ ਲੱਗ ਗਏ ਹੈ। ਠੀਕ ਆ,
ਅੱਜ ਤੂੰ ਇੱਧਰ ਆ ਜਾ, ਦੋ ਤਿੰਨ ਜਣੇ ਹੋ ਕੇ ਬਹਿਣੇ, ਦੋ ਜਣੇ।
ਉਹ ਸਾਲਾ ਤੇਰੇ ਥੱਲੇ ਲੱਗ ਜਾਂਦਾ ਇਹ।
ਲੈ ਭਾਈ ਉਧਰ ਹੀ ਬਹਿ ਜਾਂਦੇ ਫਿਰ। ਬਾਲਪੁਰ ਤੇ ਇੱਥੇ ਲੱਗਿਆ ਗੁਰੂ ਕਾ ਲੰਗਰ। ਪਹੁੰਚ ਚੁੱਕਿਆ ਮੈਡੀਕਲ ਤੇ ਆਪਣੇ ਮਿੱਤਰ ਤੇ, ਇੱਧਰ ਡਾਕਟਰ ਸਾਹਿਬ ਚੈਕਿੰਗ ਕਰ ਰਹੇ ਨੇ।
ਹਾਂ,
ਬਲੱਡ ਵੱਧ ਗਿਆ ਇਹਦਾ।
ਉਹ ਆਇਆ ਜੇ ਗੱਲ
ਲਾ ਦੇ ਲਾ ਦੇ,
ਹੋਵੇ ਡਾਟਾ
ਕਰਦੇ ਟੈਟ ਥੋੜਾ। ਚੱਲ ਹੁਣ ਠੀਕ ਯਾਰ,
ਚੱਲ। ਲੈ ਭਾਈ
ਮੁੱਠੀ ਖੋਲ
ਮੁੱਠੀ ਤਾਂ ਖੁੱਲੀ।
ਹੋ ਗਿਆ ਹੁਣ, ਚੱਲ ਪਿਆ ਚੱਲ ਪਿਆ ਚੱਲ ਪਿਆ, ਬੜਾ ਤੇਜ਼ ਆ।
ਚੱਲ ਪਿਆ ਬਸ। ਇਹ ਫੜੇ ਗਏ ਯਾਰ।
ਚੱਲੂ ਚੱਲੂ, ਚੱਲ ਪਿਆ
ਚੱਲ ਪਿਆ, ਚੱਲ ਪਿਆ।
ਚੱਲ ਪਿਆ। ਤੈਨੂੰ ਦੱਸ ਦੂ ਬਾਂਹ ਤੇਰੀ।
ਉਹ ਦੱਸਦੀ ਆ ਹੁਣ ਕਿਆ ਹੈ?
ਆਏ ਰੱਖ ਲੈ।
ਮੁੱਠੀ ਬੰਦ ਕਰ ਫਿਰ।
ਨਹੀਂ, ਮੁੱਠੀ ਥੋੜੀ ਬੰਦ ਕਰ
ਖੂਨ ਕੱਢਣਾ ਹੋਏਗਾ।
ਇਹ ਐਂ ਕਰਤੀ ਮਸ਼ੀਨ ਤੁਸੀਂ।
ਨਹੀਂ, ਹੁਣੇ ਦੱਸੂ।
ਆ ਥੱਲੇ ਫਿਰ ਬਾਅਦ ਚ ਦੱਸੂ ਵੀ।
ਸਾਰਾ ਕੁਝ ਕੱਢ ਦੇਣਾ ਇਹਨੇ।
ਸਾਰਾ ਕੁਝ ਦੱਸ ਦੇਣਾ, ਸਾਰਾ ਕੁਝ ਕੱਢ ਦੇਣਾ।
127, 133,
ਉਹ ਮੁੜੂਗਾ।
146,
ਹੌਲੀ ਨੀ ਚੱਲਦੀ ਇਹਦੀ ਸੈਟਿੰਗ ਕਰਨ ਵਾਲੀ ਉਹ ਭੈਣ ਦੀ।
145।
ਵੱਧਦਾ ਭਾਈ।
ਵਧਿਆ ਹੋਇਆ ਭਾਈ ਬਲੱਡ ਤੇਰਾ।
ਆ 140 ਥੱਲੇ ਚਾਹੀਦਾ, 80 ਤੋਂ
ਹਾਂ, 120 ਚਾਹੀਦਾ ਉੱਪਰਲਾ।
120 ਚਾਹੀਦਾ ਨਾਰਮਲ ਬੰਦੇ ਦਾ, 140 ਤਾਂ ਸਿਆਣਿਆਂ ਬੰਦਿਆਂ ਦਾ ਹੁੰਦਾ।
120 ਤੋਂ 140 ਥੱਲੇ ਬੱਚੇ ਚੱਲਦਾ।
ਅੱਛਾ।
ਆ ਹੁੰਦਾ 80 ਤੋਂ 100 ਦੇ ਵਿੱਚ, 80 ਤੱਕ
80 ਹਾਂ।
ਦੋਏ ਵਧੇ ਹੋਏ ਨੇ।
ਆ ਇੱਕ ਧੜਕਣਾ 149 ਆ ਗਈ
ਹਾਰਟ ਬੀਟ ਹੋਏ।
ਅੰਨੀ।
ਬਾਕੀ ਫੋਟੋ ਖਿੱਚ ਨੂੰ ਦਿਖਾ ਦਿਓ ਆਸਪ ਨੂੰ ਡਾਕਟਰ।
ਧੜਕਣਾ ਇਹ।
ਹੋਰ ਆਰੇ ਪਲਸ
ਬਾਕੀ ਡਾਕਟਰ ਨੂੰ ਚੈੱਕ ਕਰਾ ਦਿਓ,
ਆ 0 ਐਮ ਕੀ ਆ ਗਿਆ ਫਿਰ?
ਪਲਸ ਹੀ ਆ ਗਈ ਇਹ ਸਾਰੀ ਉਹ।
ਡਾਕਟਰ ਨੂੰ ਚੈੱਕ ਕਰਾ ਦਿਓ ਬਾਕੀ।
ਠੀਕ ਆ। ਐਮ ਕਾਹਦੇ ਵਾਸਤੇ ਦਿੰਦੇ ਨੇ?
ਐਮ ਮੀਡੀਅਮ ਮੈਮਰੀ
ਸੇਵ ਕਰਨ ਵਾਸਤੇ ਮੈਮਰੀ ਆ।
ਹਾਂ, ਸੇਵ ਕਰਨ ਵਾਸਤੇ
ਸੇਵ ਕਰ ਲਓ।
ਵਧੀਆ ਭਾਈ ਤੇਰਾ।
ਲੈ ਭਾਈ ਡਾਕਟਰ ਦੇ ਬੰਦੇ, ਦੇ ਦੇ ਭਾਈ ਬੰਦੇ, ਦੇ ਦੇ ਭਾਈ ਬੰਦੇ ਆ
ਉਹ ਤੈਨੂੰ ਉਹ ਡੱਬੇ ਵਾਲੇ ਕੋਲ ਲੈ ਕੇ ਉਹ ਲੈ ਮੈਨੂੰ ਵੀ ਸ਼ੱਕ ਜਿਹਾ ਕਰਦੇ ਹੁੰਦੇ ਭੈਣ ਵਧੀਆ ਤਾਂ ਮੇਰਾ ਵੀ ਹੁੰਦੀ ਆ।
ਬਾਈ, ਦੇ ਦੇ ਭਾਈ ਬੰਦੇ ਨੂੰ ਯਾਰ। ਹਾਂ, ਇਹਦਾ ਬਲੱਡ ਵਧਿਆ ਹੋਇਆ, ਇਹਨੂੰ ਆ ਦੇ।
ਉਹ ਇਹ ਨਾ ਰੱਖੇ ਘਰੇ ਮਾੜਾ ਜਿਹਾ ਰੱਖੀ ਬੰਦੇ ਜੀ ਤੇ ਟੈਨਸ਼ਨ ਮਾਰੀ
ਹਾਂ, ਆ ਦੇ
ਦੇ ਦਵਾਈ ਇਹਨੂੰ।
ਹੋਈ
ਇਹ ਹੈ ਕਿ ਆਉਣੇ ਮੈਂ ਲਾ ਕੇ ਦੇਖੀ ਜਾਂਦੇ ਤੇ ਪਏ।
ਇਹ ਨਹੀਂ ਪੈਣ ਦੇਣਾ।
ਆ ਦੇ।
ਹਾਂ, ਇੱਕ ਬੰਦਾ ਦੇਣਾ ਇਹਨੇ ਇੱਕ
ਇਹਦੇ ਦੋ ਗੋਲੀਆਂ ਹੁਣ ਲੈਣੀਆਂ ਨੇ, ਦੋ ਦੋ ਸਾਲ, ਦੋ ਦੋ ਸ਼ਾਮ ਨੂੰ ਲੈ ਲਈ।
ਦੋ ਸ਼ਾਮ ਦੇ ਦੇਣੀ ਹੈ।
ਗਾਹ ਕਰ ਲਓ।
ਬਸ ਬਹੁਤ ਰੱਖੀਆਂ ਨੇ ਇਹਨੇ, ਚੈੱਕ ਤਾਂ ਇੱਥੋਂ ਹੀ ਕਰਨੀ ਹੈ।
ਹਾਂ, ਚੱਕ ਬਾਈ, ਲੈ ਬਾਈ, ਬੰਦੇ ਦਾ ਬਲੱਡ ਵਧਿਆ ਸੈੱਟ ਕਰਤਾ ਆਪਾਂ ਨੇ।
ਆਹ ਤੈਨੂੰ ਖੁਰਾਕਾਂ ਬਣਾ ਕੇ ਦੇ ਟੈਟ
ਬਾਕੀ ਹੁਣ ਪਕੌੜੇ ਆਉਂਦੇ, ਪਕੌੜੇ ਖਾਂਦੇ ਆ।
ਆਦਰ ਝਾਕਿਆ ਕਰ।
ਕਰ।
ਲੈ ਬਈ ਆ ਗਏ, ਠੰਡਾ ਆ ਗਿਆ, ਨਾਲ ਆ ਗਏ ਪਨੀਰ ਵਾਲੇ
ਉਹ ਆ ਜਾਂਦੀ ਥੱਲੇ ਮੂਹਰੋਂ ਆ ਜਾ।
ਪਨੀਰ ਵਾਲੇ ਮਿਕਸੇ ਨੇ ਭੈਣ ਚੋ।
ਮਿਕਸ ਨੇ ਬੋਡੀ ਪਾਇਆ।
ਹਾਂ,
ਤੇ ਲੈ ਬਾਈ ਮੁੰਡੇ ਨੇ ਆਪਣੇ ਨੇ ਮੈਡੀਕਲ ਨਵਾਂ ਕਰਿਆ, ਮੁੰਡੇ
ਮੁੰਡੇ ਨੂੰ ਦਿਖਾ ਦੀ ਮਾੜਾ ਜਿਹਾ।
ਦੋ ਜਣਿਆਂ ਦਾ ਬਲੱਡ ਵਧਿਆ ਪਿਆ ਇੱਥੇ।
ਨੂੰ ਦਿਖਾ ਦਿੰਦੇ, ਉਹ ਪੁੱਛਦਾ ਕਿੰਨਾ ਹੁੰਦਾ। ਲੈ ਬਾਈ ਡਾਕਟਰ ਨੂੰ ਬਾਈ ਵਧਾਈਆਂ ਬਹੁਤ ਬਹੁਤ ਡਾਕਟਰ, ਨਵੀਂ ਦੁਕਾਨ ਦੀ ਤੈਨੂੰ।
Thank you ਵੀਰੇ।
ਤੇ ਪਨੀਰ ਵਾਲੇ ਪਕੌੜੇ ਭਾਈ ਡਾਕਟਰ ਨੇ ਮੰਗਾਤੇ, ਆ ਦੇ।
ਕਹਿੰਦਾ ਬਲੱਡ ਵਧਾ ਲਓ, ਜਲਦੀ ਦਵਾਈ ਦੇ ਦੂੰਗਾ।
ਟੀਕੇ ਟੀਕੇ ਲਾ ਕੇ ਭੇਜੂਗਾ।
ਸਹੀ ਗੱਲ ਆ। ਕੋਕ ਤੋਂ ਬਾਅਦ ਬਰਫੀ ਹੈ ਸੂ।
ਹਾਂ।
ਕੋਕ ਤੋਂ ਬਾਅਦ ਕਹਿੰਦੇ ਬਰਫੀ, ਹੁਣ ਖਾਂਦੇ ਆ ਬਰਫੀ। ਅਗਲਾ ਕਹੂਗਾ ਕੋਕ ਨਾਲ ਬਰਫੀ ਕਿਹੜਾ ਖਾਂਦਾ ਲੈ। ਮੇਲ ਹੈਗਾ ਕੋਈ? ਮੇਲ ਕੋਈ ਹੈਗਾ? ਮੇਲ ਤਾਂ ਨਾ ਹੈਗਾ।
ਤੇ ਸੜਦਾ ਹੀ ਨਹੀਂ।
ਉਹ ਇੱਧਰ ਮੇਲ ਹੈਗਾ, ਦੇਖ ਤਾਂ ਕੋਈ ਹੈਗਾ
ਮੇਰਾ ਰੋਲ।
ਫੁੱਲ ਮੇਲ ਆ।
ਪੂਰਾ। ਹਾਂ,
ਚਿੱਟੇ ਨਾਲ ਕਾਲੇ ਦਾ ਗੁਰਨਾਮ।
ਘਰੇ ਤੇ ਆਹ ਵੀਡੀਓ ਨੂੰ ਕਰਦੇ ਆਪਾਂ ਇੱਥੇ ਐਂਡ, ਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਆ ਨੈਕਸਟ ਵੀਡੀਓ 'ਚ ਤੇ।